ਲੈ ਵੀ ਦੋਸਤੋ, ਸਾਗਰ ਦੀ ਬੋਡੀ ਤੋਂ ਆਪਾਂ ਗੱਡੀ ਖੋਹ ਕੇ ਲੈ ਕੇ ਆਏ। ਤੇ ਬਾਈ ਕਿੰਨੇ ਕੁ ਮਿਲ ਗਈ ਜਾ ਕੇ?
ਬਹੁਤ ਔਖੀ ਗੱਡੀ ਮਿਲੀ ਆ ਬਾਈ ਜੀ, ਸਾਰੇ ਪੰਜਾਬ ਦੀਆਂ ਚੀਕਾਂ ਕਢਾਤੀਆਂ ਬਾਈ ਜੀ।
ਠੀਕ ਆ, ਕਾਲੀ ਲੰਬੀ ਸਾਗਰ ਦੀ ਬੋਡੀ।
ਤੇ ਅੰਦਰੋਂ ਦਿਖਾ ਦਿੰਦੇ ਆਪਾਂ ਭਰਾਵਾਂ ਨੂੰ,
ਅੰਦਰੋਂ ਕਿਵੇਂ ਆ ਗੱਡੀ ਇਹ? ਲੈ ਮਿੱਤਰੋ, ਅੰਦਰੋਂ ਦਿਖਾਉਂਦੇ ਆ ਤੁਹਾਨੂੰ ਬਾਈ, ਅੰਦਰੋਂ ਦਾ ਬਾ ਕਮਾਲ ਹੀ ਗੱਡੀ ਆ ਬਾਈ, ਚੈੱਕ ਕਰੋ, ਕ੍ਰੋਮਿੰਗ ਦੇਖੋ ਤੁਸੀਂ, ਸੋਹਣਾ ਡੈਸ਼ਬੋਰਡ ਹੈਗਾ, ਘੈਂਟ ਗੱਡੀ ਹੈਗੀ।
ਤੋਹਫਾ ਕਾਰ ਆ ਜੀ ਅੰਦਰੋਂ।
ਉਹਦਾ 14 ਮਾਡਲ ਦਾ, ਉਹਨਾਂ ਦਾ ਚਾਰ ਚੂਰ ਤੋਂ ਉੱਤੇ ਹੀ ਮੰਗੋਗੇ ਬਾਈ।
ਗੱਡੀ ਆਪਾਂ ਦੇ ਦਾਂਗੇ ਬਾਈ ਜੀ 3,45,000 ਦੇ ਵਿੱਚ NOC ਨਾਲ, 345 NOC ਨਾਲ।
3,45,000 ਦੀ ਬਾਈ। ਪਰ ਤੁਹਾਡਾ ਸਿਬਲ ਸਕੋਰ ਵਧੀਆ ਹੋਣ ਵਾਲਾ ਮੇਰਾ ਵੀਰ, ਇਹ ਨਾ ਕਹੋ ਵੀ ਕਿਤੇ 550 600, ਸਾਡਾ ਸਿਬਲ ਸਕੋਰ ਲੱਖ ਰੁਪਏ ਦੇ ਕੇ ਮਿਲ ਜੂ ਹੈ।
ਹਾਂਜੀ, ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਸਿਬਲ ਸਕੋਰ ਵਧੀਆ ਹੈ, ਗੱਡੀ ਲੈ ਜਾ ਮੇਰਾ ਭਰਾ ਹਨਾ। ਤੇ ਬਾਕੀ
ਸਿਬਲ ਸਕੋਰ ਤੇ ਜਿਹੜੀ ਬੈਂਕ ਦੀ ਫਾਰਮੈਲਿਟੀ ਆ ਉਹ ਪੂਰੀ ਹੋਣੀ ਚਾਹੀਦੀ ਹੈ ਜੀ।
ਬਾਈ 16 ਮਾਡਲ ਆ ਇਹ।
16 ਮਾਡਲ, 7ਵੇਂ ਮਹੀਨੇ ਦੀ ਕਾਰ ਹੈ ਜੀ,
ਲੈ ਮਿੱਤਰੋ, 16 ਮਾਡਲ, 7 ਮਹੀਨੇ ਦੀ ਕਾਰ ਆ, 4,35,000 ਦੀ ਮਿਲ ਜੂ, ਲੱਖ ਰੁਪਏ ਭਰ ਕੇ ਮਿਲ ਜੂ। 4,70,000 NOC ਨਾਲ ਬਾਈ।
470 NOC ਨਾਲ ਬਾਈ ਜੀ।
ਚੱਕ ਲਓ ਮੇਰਾ ਭਰਾ, ਲੱਖ ਰੁਪਏ ਦੇ ਕੇ ਮਿਲ ਜੂ, ਲੱਖ ਰੁਪਏ ਲੈ ਆਇਓ, ਸਵਿਫਟ ਲੈ ਜਾਓ, 2017 ਮਾਡਲ, 11 ਮਹੀਨੇ ਦੀ।
ਹਾਂ, ਮਿਲ ਜੂਗੀ ਬਾਈ ਜੀ, ਬਾਕੀ ਕਰਾ ਲਾਂਗੇ ਆਪਾਂ ਲੋਨ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਬਾਈ ਜੀ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page ਤੇ। ਤੇ ਬਾਈ ਜੀ ਅੱਜ ਅਸੀਂ ਖੜੇ ਆਂਗੇ ਸੱਤ ਸਾਹਿਬ ਕਾਰ ਬਾਜ਼ਾਰ ਦੱਦਾਹੂਰ ਤੇ ਬਾਈ ਜੀ ਜ਼ਿਲ੍ਹਾ ਲੁਧਿਆਣਾ, ਤੇ ਬਾਈ ਜੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ, ਤੁਸੀਂ ਦੱਸੋ ਠੀਕ ਹੋ?
ਕਾਇਮ ਨੇ ਤਾਂ?
ਹਾਂਜੀ ਹਾਂ, ਵਧੀਆ ਬਾਈ ਜੀ।
ਤੇ ਬਾਈ ਜੀ ਮਾੜਾ ਜਿਹਾ ਆਪਣਾ ਐਡਰੈਸ ਸਮਝਾਓ ਜੀ।
ਆਪਣਾ ਐਡਰੈਸ ਆ ਬਾਈ ਜੀ ਪਿੰਡ ਦੱਦਾਹੂਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਠੀਕ ਹੈ ਬਾਈ,
ਰਾਏਕੋਟ ਤੋਂ 8 ਕਿਲੋਮੀਟਰ ਬਰਨਾਲਾ ਰੋਡ ਤੇ ਦੱਦਾਹੂਰ ਨਹਿਰ ਦਾ ਪੁਲ ਮਸ਼ਹੂਰ ਆ, ਪੁਲ ਦੇ ਉੱਪਰ ਹੀ ਆਪਣਾ ਇਹ ਕਾਰ ਬਾਜ਼ਾਰ ਹੈ।
ਠੀਕ ਹੈ ਜੀ। ਲੈ ਮਿੱਤਰੋ, ਪੁਲ ਦੇ ਉੱਤੇ ਕਾਰ ਬਾਜ਼ਾਰ ਆ, ਮੇਨ ਰੋਡ ਦੇ ਉੱਤੇ ਸ਼ਾਪ ਆ ਗਈ, ਠੀਕ ਹੈ। ਬਾਕੀ ਮੋਬਾਈਲ ਨੰਬਰ ਬਾਈ ਸਕਰੀਨ ਤੇ ਚੱਲ ਰਿਹਾ ਹੋਊ। ਤੇ ਬਾਈ ਆਪਣੇ ਕੋਲ ਜਿੰਨੀਆਂ ਵੀ ਗੱਡੀਆਂ ਨੇ, ਨਾਨ ਐਕਸੀਡੈਂਟ ਦੀ ਗਾਰੰਟੀ ਆਪਣੀ, ਕਾਗਜ਼ ਪੱਤਰਾਂ ਦੀ, ਇੰਜਨ ਗੇਅਰ ਦੀ ਵਧੀਆ ਹੁੰਦੀਆਂ ਨੇ ਗੱਡੀਆਂ, ਠੀਕ ਹੈ।
ਹਾਂਜੀ ਬਾਈ ਜੀ, ਕਾਗਜ਼ਾਂ ਦੀ ਸਾਰੀ ਉਮਰ ਦੀ ਹੈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਤੇ ਬਾਈ ਜੀ ਆਪਣੇ ਕੋਲ ਸਵਿਫਟਾਂ ਕਿੰਨੀਆਂ ਗੱਡੀਆਂ ਨੇ?
ਸਵਿਫਟਾਂ ਦਾ ਸਟਾਕ ਆਪਣੇ ਕੋਲੇ 10 ਕਾਰਾਂ ਆਈਆਂ, ਜਮਾ ਬ੍ਰਾਂਡ ਨਿਊ ਕਾਰਾਂ ਜੀ।
ਲੈ ਮਿੱਤਰੋ, ਸਵਿਫਟ ਗੱਡੀਆਂ ਹੈਗੀਆਂ ਨੇ, ਬਣੇ ਰਹੋ, ਘੈਂਟ ਘੈਂਟ ਗੱਡੀਆਂ ਨੇ, ਸਕਾਰਪੀਓ ਹੈਗੀਆਂ ਨੇ। ਤੇ ਕਰੀਏ ਗੱਲਬਾਤ ਫਿਰ, ਆਹ ਝੋਟੇ ਦੀ ਕਰ ਲਓ ਪਹਿਲਾਂ, 63 63 ਨੰਬਰ ਹੈ, ਕੀ ਗੱਲਬਾਤ ਆ ਦੀ?
ਸਕਾਰਪੀਓ ਵੀ ਮਿਲਣਗੀਆਂ, ਆ ਜਾਓ ਬਾਈ ਜੀ, ਕਰ ਲਓ ਜੀ। ਹਾਂਜੀ ਬਾਈ ਜੀ, ਇਹ ਬਾਈ ਜੀ 2013 ਮਾਡਲ ਫੋਰਚੂਨਰ ਮੈਨੂਅਲ 4x2 ਆ, ਪੰਜੇ ਟਾਇਰ ਨਵੇਂ, ਨਵੀਂ ਬੈਟਰੀ, ਨਵੇਂ ਸੀਟ ਕਵਰਾਂ ਦੇ ਨਾਲ ਆ ਜੀ।
ਹਾਂਜੀ ਠੀਕ ਹੈ ਬਾਈ, ਓਕੇ। ਜੈਨੂਅਨ ਕਿੰਨੀ ਕਾ ਗੱਡੀ ਇਹ?
ਬੰਪਰ ਛੱਡ ਕੇ ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈ ਜੀ।
ਲੈ ਮਿੱਤਰੋ, ਬੰਪਰ ਛੱਡ ਕੇ ਸਾਰੀ ਗੱਡੀ ਜੈਨੂਅਨ ਪੇਂਟ ਦੀ ਹੈਗੀ, ਅੰਦਰੋਂ ਇੰਟੀਰੀਅਰ ਸੋਹਣਾ,
1 ਲੱਖ ਕਿਲੋਮੀਟਰ ਰਿਕਾਰਡ ਨਾਲ ਚੱਲੀ ਹੈ ਜੀ।
ਰਿਕਾਰਡ ਨਾਲ ਚੱਲੀ ਬਈ 1 ਲੱਖ।
ਹਾਂਜੀ ਬਾਈ ਜੀ, ਹਾਂਜੀ, ਸਿੰਗਲ ਓਨਰ ਕਾਰ ਆ।
ਲੈ ਮਿੱਤਰੋ, ਸਿੰਗਲ ਓਨਰ ਕਾਰ ਆ, ਰਿਕਾਰਡ ਨਾਲ 1 ਲੱਖ ਚੱਲੀ ਹੋਈ ਆ, ਠੀਕ ਹੈ। ਚੈੱਕ ਕਰਾਉਣੋ ਚੈੱਕ ਕਰਾ ਲਿਓ, ਨੰਬਰ ਵੀ ਸੋਹਣਾ ਹੈਗਾ, 63 63 ਹਨਾ। ਤੇ ਬਾਈ ਜੇ ਮੈਂ ਗੱਲ ਕਰਾਂ ਰੇਟ ਦੀ,
ਰੇਟ ਬਾਈ ਜੀ ਕਾਰ ਦੇ ਦਾਂਗੇ ਆਪਾਂ 10,75,000 ਦੀ NOC ਨਾਲ।
10,75,000 ਦੀ NOC ਨਾਲ।
ਹਾਂਜੀ ਬਾਈ ਜੀ, ਹਾਂਜੀ,
ਲੋਨ ਕਿੰਨੇ ਕੁ ਡਾਊਨ ਪੇਮੈਂਟ ਦੇ ਕੇ ਜੂ?
3 ਲੱਖ ਡਾਊਨ ਪੇਮੈਂਟ ਦੇ ਕੇ ਬਾਕੀ ਕਰਾ ਦਾਂਗੇ ਜੀ ਲੋਨ।
ਲੈ ਮਿੱਤਰੋ, 3 ਲੱਖ ਰੁਪਇਆ ਲੈ ਆਇਓ, ਆ ਫੋਰਚੂਨਰ ਲੈ ਜਾਓ, 2013 ਮਾਡਲ, ਫਸਟ ਓਨਰ ਦੀ ਕਾਰ, ਬਾਕੀ ਹੋ ਜੂ ਲੋਨ ਆ, ਇਹ NOC ਨਾਲ ਬਾਈ ਰੇਟ ਆ, ਗੱਲਬਾਤ ਕਰ ਲਿਓ ਨਾ। ਇੱਧਰ ਕਹਿੰਦੇ ਆ ਗਈ ਆਪਣੀ ਕ੍ਰਿਸਟਾ ਜੀ ਹਨਾ, ਇਹਦੀ ਕੀ ਗੱਲਬਾਤ ਆ ਵੀਰੇ?
ਹਾਂਜੀ ਬਾਈ, ਇਹ ਬਾਈ ਜੀ 2017 ਮਾਡਲ Innova Crysta, single owner ਗੱਡੀ ਆ, ਤਿੰਨੇ ਚਾਬੀਆਂ ਨਾਲ ਤੇ ਚੰਗੀ ਕਾਰ ਆ।
ਠੀਕ ਹੈ ਬਾਈ, ਤਿੰਨੋਂ ਚਾਬੀਆਂ ਨੇ, ਏਜੰਸੀ ਵਾਲੀ ਵੀ ਕਢਾ ਲਿਆਂਦੀ,
ਹਾਂਜੀ ਬਾਈ ਜੀ, ਹਾਂਜੀ, ਟੋਇਟਾ ਤਿੰਨ ਚਾਬੀਆਂ ਦਿੰਦੀ ਹੈ ਨਵੀਂ ਕਾਰ ਦੀ ਇਹ।
ਠੀਕ ਹੈ, ਓਕੇ। ਲੈ ਮਿੱਤਰੋ, ਠੀਕ ਹੈ ਬਾਈ।
ਤੇ ਨਵੇਂ ਸੀਟ ਕਵਰ ਆ ਜੀ, ਨਵਾਂ ਐਂਡਰੋਇਡ ਸਿਸਟਮ ਆ ਜੀ।
ਇਹ ਕਿੰਨੀ ਕੁ ਚੱਲ ਗਈ ਵੀਰੇ?
1,37,000 ਰਿਕਾਰਡ ਨਾਲ ਚੱਲੀ ਹੈ ਜੀ।
1,37,000 ਜੈਨੂਅਨ ਚੱਲੀ ਆ ਬਾਈ।
ਹਾਂਜੀ ਬਾਈ ਜੀ,
ਲੈ ਮਿੱਤਰੋ, ਜੈਨੂਅਨ ਚੱਲੀ ਆ, ਜੈਨੂਅਨ ਰੰਗ ਪੇਂਟ ਦੇ, ਇਕੱਲੇ ਬੰਪਰ ਛੱਡ ਕੇ ਨਾ ਬਾਈ।
ਬੰਪਰ ਛੱਡ ਗਏ ਬਾਈ ਜੀ।
ਠੀਕ ਹੈ, ਬਾਕੀ ਘੈਂਟ ਲੁੱਕ ਆ ਗਈ, ਸੋਹਣੀ ਕਾਰ ਆ ਗਈ, ਟਾਇਰ ਬਾਈ ਵਧੀਆ ਪਏ ਨੇ ਹਨਾ।
ਨਵਿਆਂ ਵਰਗੇ ਪੋਲੋ ਦੇ ਟਾਇਰ ਆ ਜੀ।
ਰੇਟ ਇਹਦਾ ਕਿੰਨਾ ਗਾ?
1175 ਜੀ, NOC ਨਾਲ।
1175, 3 ਲੱਖ ਦੇ ਕੇ ਵੀ ਬਣ ਜੂ।
ਹਾਂਜੀ, ਬਣ ਜੂ।
ਲੈ ਮਿੱਤਰੋ, 3 ਲੱਖ ਰੁਪਏ ਲੈ ਆਇਓ, ਕਿਸੇ ਵੀਰ ਨੂੰ ਗੱਡੀ ਦੀ ਲੋੜ ਆ, ਟੈਕਸੀ ਦੀ ਲਾਈਨ ਤੇ ਲਾਉਣੀ ਆ, ਆਹ ਗੱਡੀ ਲੈ ਜਾਓ ਨਾ, 3 ਲੱਖ ਰੁਪਏ ਲੈ ਆਇਓ। ਕਿੰਨਾ ਮਾਡਲ ਸੀ?
17 ਬਾਈ ਜੀ।
17 ਮਾਡਲ ਬਾਈ, ਇਨੋਵਾ ਕ੍ਰਿਸਟਾ ਗੱਡੀ ਲੈ ਜਾਓ। ਕਿਸੇ ਵੀਰ ਨੇ ਟਿਓਸ ਚਾਹੀਦੀ ਆ ਉੱਚੇ ਮਾਡਲ 'ਚ, 18 ਮਾਡਲ ਲੈ ਆਏ, ਬਹੁਤ ਡਿਮਾਂਡ ਦੇ ਵਿੱਚ ਆ ਵੀਰੇ। ਟਿਓਸ ਚਾਹੀਦੀ ਆ ਉੱਚੇ ਮਾਡਲ 'ਚ, ਵੈਸੇ ਮਿਲ ਨਹੀਂ ਰਹੀ, ਬਹੁਤ ਘੱਟ ਮਿਲ ਰਹੀ ਹੈਗੀ। ਕੀ ਮਾਡਲ ਹੈ ਬਾਈ ਇਹ, ਕੀ ਡਿਟੇਲ ਆ?
ਇਹ ਬਾਈ ਜੀ 2018 ਮਾਡਲ ਗੱਡੀ ਆ, ਫਸਟ ਓਨਰ ਕਾਰ ਆ, GD model ਆ, ਡਬਲ ਏਅਰ ਬੈਗ ਦੇ ਵਿੱਚ।
ਠੀਕ ਹੈ ਬਾਈ। ਮਿੱਤਰੋ, ਡਬਲ ਏਅਰ ਬੈਗ ਦੇ ਵਿੱਚ ਇਹ ਮਾਡਲ ਆ।
ਮੈਂ ਵੀਰ ਨੂੰ ਕਹੂੰਗਾ ਅੰਦਰ ਇੱਕ ਵਾਰੀ ਇੰਟੀਰੀਅਰ ਦਿਖਾਇਆ ਜਾਵੇ ਕਾਰ ਦਾ।
ਵਾਹ ਜੀ ਬਾਈ, ਬਾਕੀ ਬਾਕਮਾਲ ਬਾਈ ਇੰਟੀਰੀਅਰ ਹੈਗਾ, ਜਮੀ ਨਵੀਂ ਕਾਰ ਆ ਨਾ ਬਾਈ।
ਘੈਂਟ ਸੀਟ ਕਵਰ ਦੇਖੋ ਜੀ,
ਠੀਕ ਹੈ, ਸੀਟ ਕਵਰ ਘੈਂਟ ਨੇ ਬਾਈ, ਇੰਟੀਰੀਅਰ ਬਹੁਤ ਸੋਹਣਾ ਗੱਡੀ ਦਾ। ਠੀਕ ਹੈ, ਟਾਇਰ ਟੂਰ ਵਧੀਆ ਪਏ ਨੇਗੇ, ਸੋਹਣੀ ਗੱਡੀ ਆ, 18 ਮਾਡਲ ਆ, ਫਸਟ ਓਨਰ ਨਾਲ ਵੇ। ਠੀਕ ਹੈ ਵੀਰੇ, ਰੇਟ ਕਿੰਨਾ ਦਾ?
ਫਸਟ ਓਨਰ। ਤੇ ਰੇਟ ਇਹ ਕਾਰ ਦਾ ਹੈਗਾ ਜੀ 5,50,000 ਰੁਪਈਆ। ਹਾਂਜੀ ਬਾਈ, 18 ਮਾਡਲ ਆ ਜੀ, NOC ਨਾਲ।
5,50,000 ਬਾਈ, 18 ਮਾਡਲ ਆ ਯਾਰ ਇਹ। ਲੈ ਮਿੱਤਰੋ, 18 ਮਾਡਲ NOC ਨਾਲ ਰੇਟ ਮਿਲ ਜੂ ਇਹ। ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ। ਠੀਕ ਹੈ, ਅੱਗੇ ਸਕਾਰਪੀਓ ਵੀ ਖੜੀਆਂ ਨੇਗੀਆਂ ਤੇ ਬਾਈ ਘੱਟ ਘੱਟ ਰੇਟ ਵਾਲੇ ਆਪਣੇ ਕੋਲ ਸਵਿਫਟ ਗੱਡੀ। ਲੈ ਮਿੱਤਰੋ, ਅਗਲੀ ਗੱਡੀ ਲੈ ਕੇ ਆਇਆ ਸਵਿਫਟ, ਕੀ ਗੱਲਬਾਤ ਆ ਬਾਈ ਇਹ?
ਇਹ ਬਾਈ ਜੀ 2017 ਮਾਡਲ, ਤੋਹਫਾ ਕਹਿ ਦਈਏ ਜਿਹਨੂੰ ਆਪਾਂ, 17 ਵੀ ਨਹੀਂ ਕਹਿ ਸਕਦੇ, 18 ਕਹਿ ਸਕਦੇ ਹਾਂ ਜੀ।
ਤੋਹਫਾ ਤੋਹਫਾ ਦੇਵਾਂਗੇ।
11ਵੇਂ ਮਹੀਨੇ ਦੀ ਕਾਰ ਆ ਜੀ, 2017 ਦੇ VDI।
ਲੈ ਮਿੱਤਰੋ, 2017 ਮਾਡਲ, 11ਵੇਂ ਮਹੀਨੇ ਦੀ ਕਾਰ ਆ।
ਇਹ ਬਾਈ ਇਹ ਲਾਸਟ ਪੂਰਾ ਜਿਹੜਾ ਆਹ ਸ਼ੇਪ ਦਾ, ਉਦੋਂ ਬਾਅਦ ਨਵੀਂ ਚੱਲ ਪਈ ਸੀ।
ਅੱਛਾ, ਠੀਕ ਹੈ ਬਾਈ,
ਇਹ ਆਹ ਪੂਰ ਦਾ ਲਾਸਟ ਉਹ ਆ, ਲਾਸਟ ਪੂਰ ਦੀ ਕਾਰ ਆ, 2017 ਮਾਡਲ, 11ਵੇਂ ਮਹੀਨੇ ਦੀ, ਸਿੰਗਲ ਓਨਰ ਗੱਡੀ ਆ ਬਾਈ ਜੀ, ਨਵੇਂ ਟਾਇਰਾਂ ਦੇ ਨਾਲ ਆ, VDI ਆ।
ਠੀਕ ਹੈ, 11ਵੇਂ ਮਹੀਨੇ ਦੀ ਕਾਰ ਆ। ਠੀਕ ਹੈ ਬਾਈ, VDI ਆ। ਠੀਕ ਹੈ, ਲੈ ਮਿੱਤਰੋ, VDI ਆ, 18 ਹੀ ਮੰਨ ਲਓ ਤੁਸੀਂ, 11ਵੇਂ ਮਹੀਨੇ ਦੀ ਕਾਰ ਆ 2017 ਦੇ। ਗੱਡੀ ਦਾ ਅੰਦਰੋਂ ਇੰਟੀਰੀਅਰ ਬਹੁਤ ਸੋਹਣਾ ਪਿਆ ਹੈਗਾ। ਤੇ ਬਾਈ ਜੀ ਗੱਡੀ ਦੀ ਗੱਲ ਕਰਾਂ, ਰੇਟ ਧਮਾਕੇਦਾਰ ਦੇ ਦੋ ਹੁਣ।
ਰੇਟ ਬਾਈ ਕਾਰ ਦੇ ਦਾਂਗੇ ਆਪਾਂ 4,70,000 ਦੀ NOC ਨਾਲ।
4,70,000 ਦੀ ਬਾਈ।
ਹਾਂਜੀ ਬਾਈ ਜੀ।
ਹਾਂ ਬਾਈ, 15 ਮਾਡਲ ਦਾ ਰੇਟ ਆ ਇਹ।
ਹਾਂ, ਆਪਾਂ 17 ਮਾਡਲ, ਮੰਨ ਲਓ 18 ਮਾਡਲ ਕਾਰ ਦੇ ਰਹੇ ਹਾਂ ਜੀ,
ਲੈ ਮਿੱਤਰੋ, 4,70,000 NOC ਨਾਲ ਬਾਈ, ਚੱਕ ਲਓ ਮੇਰਾ ਭਰਾ, ਲੱਖ ਰੁਪਏ ਦੇ ਕੇ ਮਿਲ ਜੂ।
470 NOC ਨਾਲ ਬਾਈ ਜੀ। ਹਾਂ, ਮਿਲ ਜੂਗੀ ਬਾਈ ਜੀ, ਬਾਕੀ ਕਰਾ ਲਾਂਗੇ ਆਪਾਂ ਲੋਨ।
ਲੱਖ ਰੁਪਏ ਲੈ ਆਇਓ, ਸਵਿਫਟ ਲੈ ਜਾਓ 2017 ਮਾਡਲ 11 ਮਹੀਨੇ ਦੀ, ਬਾਕੀ ਹੋ ਜੂ ਲੋਨ। ਅੱਗੇ ਕਹਿੰਦੇ ਸਕਾਰਪੀਓ ਆ ਗਈ ਬਾਈ ਹਨਾ।
ਸਕੋਰਪੀਓ ਬਾਈ ਜੀ 2014 ਟੌਪ ਵਾਲਾ ਮਾਡਲ ਆ, ਪਹਿਲੇ ਨਾਂ ਦੀ ਆ, ਸਾਰੀ ਕਾਰ ਓਰੀਜਨਲ ਆ।
ਠੀਕ ਹੈ ਬਾਈ। ਠੀਕ ਹੈ ਬਾਈ,
ਤੇ ਕਾਰ ਦੇ ਦਾਂਗੇ ਬਾਈ ਜੀ ਆਪਾਂ 4,65,000 ਦੇ ਵਿੱਚ NOC ਨਾਲ।
NOC ਨਾਲ 4,65,000 ਦੀ ਬਾਈ ਗੱਡੀ ਤੁਹਾਨੂੰ ਮਿਲ ਜੂ ਇਹ।
ਤੇ ਬਾਈ ਗੱਡੀ ਦਾ ਅੰਦਰੋਂ ਇੰਟੀਰੀਅਰ ਚੈੱਕ ਕਰ ਲਓ, ਸੋਹਣਾ ਇੰਟੀਰੀਅਰ ਹੈਗਾ, ਸਾਫ ਸੁਥਰੀ ਗੱਡੀ ਆ, ਟੌਪ ਵਾਲਾ ਮਾਡਲ ਆ। ਤੇ ਬਾਈ ਜੀ 1.25 ਲੱਖ ਦੇ ਕੇ ਮਿਲ ਜੂ ਇਹ?
ਹਾਂਜੀ ਬਾਈ ਜੀ, ਜੇ ਕਿਸੇ ਭਰਾ ਨੇ ਲੋਨ ਕਰਾਉਣਾ 1.25 ਲੱਖ ਲੈ ਕੇ ਆਓ, ਬਾਕੀ ਕਰਾਵਾਂਗੇ ਆਪਾਂ ਲੋਨ।
ਲੈ ਮਿੱਤਰੋ, ਠੀਕ ਹੈ, ਬਾਕੀ ਗੱਲਬਾਤ ਕਰ ਲਿਓ। ਮੋਬਾਈਲ ਨੰਬਰ ਬਾਈ ਸਕਰੀਨ ਤੇ ਆ। ਕੋਈ ਪੰਜਾਬ ਨੰਬਰ ਵੀ ਹੈਗਾ ਬਾਈ?
ਆ ਪੰਜਾਬ ਵੀ ਆ ਗਈ ਜੀ।
ਲੈ ਮਿੱਤਰੋ, ਪੰਜਾਬ ਨੰਬਰ ਆ ਗਈ ਬਾਈ ਆਪਣੇ ਕੋਲ ਸਕਾਰਪੀਓ।
ਇਹ ਬਾਈ ਜੀ 2013 ਮਾਡਲ ਆ, ਨੰਬਰ ਪੰਜਾਬ ਆ, ਦੋਨੇ ਚਾਬੀਆਂ ਨਾਲ ਆ, ਜੋੜਾ ਟਾਇਰਾਂ ਦਾ ਨਵਾਂ ਜੋੜਾ ਹੈਗਾ 80 ਪੈਸੇ, ਆਲ ਓਰੀਜਨਲ ਪੇਂਟ ਦੀ ਕਾਰ ਆ, ਪੂਰੀ ਘੈਂਟ ਗੱਡੀ ਆ ਜੀ।
ਠੀਕ ਹੈ ਬਾਈ। ਠੀਕ ਹੈ, ਅੰਦਰੋਂ ਵਧੀਆ ਬਾਈ। ਲੈ ਮਿੱਤਰੋ, ਅੰਦਰੋਂ ਚੈੱਕ ਕਰ ਲਓ, ਗੱਡੀ ਸੋਹਣੀ ਹੈਗੀ।
ਕੱਲ ਹੀ ਇਹ ਗੱਡੀ ਦੀ ਏਸੀ ਸਰਵਿਸ, ਕੰਪਰੈਸਰ ਵਗੈਰਾ ਨਵਾਂ ਲੱਗਿਆ ਜੀ ਤੇ Android system ਲੱਗਾ ਕਾਰ ਨੂੰ।
ਠੀਕ ਹੈ, LED ਲੱਗੀ ਹੋਈ ਆ ਬਾਈ ਵਿੱਚ। 13 model, second owner.
13 model, Second owner car ਜੀ।
ਠੀਕ ਹੈ, ਪੰਜਾਬ ਨੰਬਰ ਦੀ 1.25 ਲੱਖ ਦੇ ਕੇ ਵੀ ਮਿਲ ਜੂ ਬਾਈ।
ਇਹ ਵੀ ਦੇ ਦਾਂਗੇ ਬਾਈ ਜੀ 1.25 ਲੱਖ ਦੇ ਕੇ, ਬਾਕੀ ਕਰਾ ਦਾਂਗੇ ਲੋਨ।
ਲੈ ਮਿੱਤਰੋ, ਲੋਨ ਬਾਕੀ। ਟੋਟਲ ਡਿਮਾਂਡ ਕਿੰਨੀ ਬਾਈ ਇਹਦੀ?
ਇਹ ਗੱਡੀ ਦੇ ਦਾਂਗੇ ਬਾਈ ਜੀ ਆਪਾਂ 4,65,000 ਦੀ ਕਾਰ।
ਲੈ ਮਿੱਤਰੋ, 4,65,000 ਦੀ ਇਹ ਗੱਡੀ ਮਿਲ ਜੂ, 1.25 ਲੱਖ ਰੁਪਏ ਲੈ ਆਇਓ, ਆ ਸਕਾਰਪੀਓ ਲੈ ਜਾਣਾ, ਬਾਕੀ ਕਰ ਲਿਓ ਗੱਲਬਾਤ ਬਾਈ ਨਾਲ। ਚੱਲਦੇ ਆਪਾਂ ਦੂਜੀ ਸਾਈਡ ਤੇ। ਬਾਈ ਜੀ, ਅੱਗੇ ਕਿਹੜੀ ਗੱਡੀ ਆ ਗਈ ਆ?
ਇਹ ਬਾਈ ਜੀ ਟੋਇਟਾ ਲੀਵਾ GD model ਆ, ਡਬਲ ਏਅਰ ਬੈਗ ਦੇ ਵਿੱਚ ਆ ਤੇ ਦੂਜੇ ਨਾਂ ਦੀ ਕਾਰ ਆ, ਪੰਜਾਬ ਨੰਬਰ ਆ, ਨਵੇਂ ਟਾਇਰ ਆ ਕਾਰ ਦੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ ਜੀ, ਐਕਸੀਡੈਂਟ ਦੀ, ਇੰਜਨ ਦੀ, ਗੇਅਰ ਦੀ, ਸਾਰੇ ਗਾੜੀ ਦੀ ਜ਼ਿੰਮੇਵਾਰੀ ਆ ਜੀ ਕਾਰ ਦੀ।
ਹਾਂਜੀ, ਠੀਕ ਹੈ। ਇੰਜਨ ਗੇਅਰ ਦੀ ਕਿਵੇਂ ਬਾਈ? ਚਾਲ ਚਲਾਵੇ ਦੀ ਵਧੀਆ ਗੱਡੀ। ਇਹ ਚ ਏਅਰ ਬੈਗ ਨੇ ਨਾ ਬਾਈ?
ਡਬਲ ਏਅਰ ਬੈਗ ਵਾਲੀ ਹੈ ਜੀ।
ਡਬਲ ਏਅਰ ਬੈਗ ਵਾਲੀ ਆ, 14 ਮਾਡਲ, 11ਵੇਂ ਮਹੀਨੇ ਦੀ ਆ।
ਹਾਂਜੀ,
ਤੇ ਬਾਈ ਗੱਡੀ ਦਾ ਅੰਦਰੋਂ ਇੰਟੀਰੀਅਰ ਚੈੱਕ ਕਰ ਲਓ, ਸਾਫ ਸੁਥਰਾ ਇੰਟੀਰੀਅਰ ਹੈਗਾ। ਤੇ ਬਾਕੀ ਚੱਲੀ ਕਿੰਨੀ ਕੁ ਬਾਈ ਇਹ?
ਇਹ 92-93 ਹਜ਼ਾਰ ਚੱਲੀ ਹੈ ਜੀ,
92-93 ਹਜ਼ਾਰ ਚੱਲੀ ਹੋਈ ਆ, ਟਾਇਰ ਵਧੀਆ ਪਏ ਨੇ, ਡੀਜ਼ਲ ਵੇਰੀਐਂਟ ਨਾ ਬਾਈ?
ਡੀਜ਼ਲ ਆ ਬਾਈ ਜੀ।
ਕਿੰਨਾ ਰੇਟ ਆ ਫਿਰ ਇਹਦਾ?
ਤੇ ਕਾਰ ਦੇ ਦਾਂਗੇ ਬਾਈ ਜੀ ਆਪਾਂ 3,25,000 ਦੀ।
3,25,000 ਦੀ ਬਾਈ, 14 ਮਾਡਲ ਹੈਗੀ, 11ਵੇਂ ਮਹੀਨੇ ਦੀ ਆ।
ਹਾਂਜੀ ਬਾਈ ਜੀ, 14 ਮਾਡਲ ਔਰ 11ਵੇਂ ਮਹੀਨੇ ਦੀ ਹੈ ਜੀ।
ਲੈ ਮਿੱਤਰੋ, 3,25,000 ਦੀ ਇਹ ਗੱਡੀ ਮਿਲ ਜੂ। ਬਾਈ ਇਹ ਤੇ ਲੋਨ ਕਿੰਨਾ ਹੋ ਜਾਊਗਾ?
ਇਹਦੇ ਬਾਈ 70-80 ਹਜ਼ਾਰ ਡਾਊਨ ਪੇਮੈਂਟ ਦੇ ਕੇ ਬਾਕੀ ਲੋਨ ਕਰਾ ਦਾਂਗੇ ਜੀ।
ਲੈ ਮਿੱਤਰੋ, 70,000 ਰੁਪਏ ਲੈ ਆਇਓ, ਆ ਲੀਵਾ ਗੱਡੀ ਲੈ ਜਾਓ ਹਨਾ, ਬਾਕੀ ਹੋ ਜੂ ਲੋਨ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ। ਅੱਗੇ ਤੁਹਾਨੂੰ ਘੈਂਟ ਘੈਂਟ ਸਵਿਫਟਾਂ ਗੱਡੀਆਂ ਦਿਖਾਉਂਦੇ ਆ। ਤੇ ਬਾਈ ਸਵਿਫਟ ਗੱਡੀਆਂ ਕਿੰਨੀਆਂ ਨੇ ਆਪਣੇ ਕੋਲ?
ਸਵਿਫਟਾਂ ਕਾਫੀ ਕਾਰਾਂ ਖੜੀਆਂ, ਤੁਹਾਨੂੰ ਵੀਡੀਓ 'ਚ ਸਾਰੀਆਂ ਦਿਖਾਵਾਂਗੇ ਜੀ।
ਠੀਕ ਹੈ, ਕੀ ਮਾਡਲ ਆ ਬਾਈ ਆਹ?
ਇਹ ਬਾਈ ਜੀ 2016 ਮਾਡਲ ਆ, 7ਵੇਂ ਮਹੀਨੇ ਦੀ ਕਾਰ ਆ, 2016 ਮਾਡਲ, ਦੋਨੇ ਚਾਬੀਆਂ ਨਾਲ ਆ ਜੀ।
ਠੀਕ ਹੈ ਬਾਈ, ਟਾਇਰ ਤਾਂ ਸਾਰੇ ਨਵੇਂ ਨੇ ਨਾ?
ਹਾਂ, ਟਾਇਰ ਚਾਰੇ ਨਵੇਂ ਆ ਜੀ।
ਲੈ ਮਿੱਤਰੋ, ਟਾਇਰ ਨਵੇਂ ਨੇ। ਤੇ ਬਾਈ ਜੈਨੂਅਨ ਕਿੰਨੀ ਕਾ ਗੱਡੀ ਹੈ ਦੱਸੋ?
ਇਹ ਗੱਡੀ ਬੰਪਰ ਛੱਡ ਕੇ ਸਾਰੀ ਕਾਰ ਓਰੀਜਨਲ ਪੇਂਟ ਦੀ ਹੈ ਜੀ, ਨਵੀਂ ਕਾਰ ਹੈ ਜੀ।
ਠੀਕ ਆ, ਚਾਲ ਚਲਾਵੇ ਦੀ ਕਿਵੇਂ ਆ? ਕਿੰਨੀ ਕੁ ਗਾਰੰਟੀ ਹੈ ਗੱਡੀ ਦੀ ਇਹਦੀ?
6 ਮਹੀਨੇ ਦੀ ਮੇਰੀ ਗਾਰੰਟੀ ਹੈ ਜੀ ਗੱਡੀ ਦੀ ਜੀ।
ਲੈ ਮਿੱਤਰੋ, 6 ਮਹੀਨਿਆਂ ਦੀ ਗਾਰੰਟੀ ਆ ਮੇਰਾ ਭਰਾ। ਬਾਕੀ ਗੱਡੀ ਦਾ ਇੰਟੀਰੀਅਰ ਦੇਖ ਲਓ, ਬਾਈ ਕਹਿੰਦਾ 6 ਮਹੀਨੇ ਦੀ ਆਪਣੀ ਗਾਰੰਟੀ ਆ। ਠੀਕ ਹੈ, ਕੁਛ ਵੀ ਹੋ ਜੇ।
ਕੁਛ ਵੀ ਜੀ, ਇੰਜਨ ਦੀ ਗੇਅਰ ਆਇਆ ਨਾ ਬੰਦਾ ਮਾਰ ਕੇ ਲਿਆਵੇ ਜੀ, ਫੇਰ ਕੋਈ ਹਾਂਜੀ
ਠੀਕ ਹੈ, ਠੀਕ ਆ, ਇੰਜਨ ਗੇਅਰ ਦੀ ਜ਼ਿੰਮੇਵਾਰੀ ਆ ਮੇਰਾ ਭਰਾ। ਠੀਕ ਹੈ, ਤੇ ਬਾਕੀ ਪੇਂਟ ਦੀ ਵੀ ਜ਼ਿੰਮੇਵਾਰੀ ਨਾ?
ਜ਼ਿੰਮੇਵਾਰੀ ਹੈ, ਬੰਪਰ ਛੱਡ ਕੇ ਬਾਕੀ ਸਾਰੀ ਕਾਰ ਓਰੀਜਨਲ ਹੈ ਜੀ।
ਠੀਕ ਹੈ, ਰੇਟ ਕਿੰਨਾ?
ਰੇਟ ਕਾਰ ਆਪਾਂ ਦੇ ਦਾਂਗੇ ਬਾਈ ਜੀ 4,35,000 ਦੀ NOC ਨਾਲ, 16 ਮਾਡਲ, 7ਵੇਂ ਮਹੀਨੇ ਦੀ ਕਾਰ ਹੈ ਜੀ,
ਉਹ ਬਾਈ 16 ਮਾਡਲ ਆ ਇਹ। ਲੈ ਮਿੱਤਰੋ, 16 ਮਾਡਲ, 7 ਮਹੀਨੇ ਦੀ ਕਾਰ ਆ, 4,35,000 ਦੀ ਮਿਲ ਜੂ, ਲੱਖ ਰੁਪਏ ਭਰ ਕੇ ਮਿਲ ਜੂ ਇਹ।
ਮਿਲ ਜੂ, ਦੇ ਦਾਂਗੇ ਬਾਈ ਜੀ।
ਲੈ ਮਿੱਤਰੋ, ਲੱਖ ਰੁਪਏ ਲੈ ਆਇਓ, 16 ਮਾਡਲ ਗੱਡੀ ਲੈ ਜਿਓ ਨਾ। ਠੀਕ ਹੈ, ਬਾਕੀ ਹੋ ਜੂ ਲੋਨ, ਗੱਲਬਾਤ ਕਰ ਲਿਓ। ਤੇ ਬਾਕੀ ਇੱਕ ਚੀਜ਼ ਨੋਟ ਕਰਿਓ ਵੀਡੀਓ 'ਚ, ਬਾਈ ਕੋਲੇ ਜਿੰਨੀਆਂ ਵੀ ਗੱਡੀਆਂ ਨੇ ਨਾ, A1 condition ਦੀ ਗੱਡੀਆਂ ਨੇਗੀਆਂ, ਸੋਹਣੀਆਂ ਸੋਹਣੀਆਂ ਕਾਰਾਂ ਨੇ। ਬਾਈ ਪੇਂਟ ਤਾਂ ਨਹੀਂ ਕਰਾ ਰੱਖੀਆਂ?
ਨਹੀਂ ਵੀਰੇ, ਜੈਨੂਨ ਕਾਰਾਂ ਨੇ, ਨਾਨ ਐਕਸੀਡੈਂਟਲ ਕਾਰਾਂ ਨੇ।
ਜੈਨੂਨ ਨੇ?
ਇੰਜਨ ਗੇਅਰ ਦੀਆਂ ਆਪਣੀਆਂ ਸਾਰੀਆਂ ਕਾਰਾਂ ਦੀ ਗਾਰੰਟੀ ਹੋਊ, ਐ ਨਹੀਂ ਵੀ ਇੱਕ ਕਾਰ ਦੀ, ਸਾਰੀਆਂ ਕਾਰਾਂ ਦੀ ਇੰਜਨ ਗੇਅਰ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ, ਸਾਰਿਆਂ ਦੀ। ਠੀਕ ਹੈ ਬਾਈ,
ਕਾਗਜ਼ ਪੱਤਰਾਂ ਦੀ ਸਾਰੀ ਉਮਰ ਦੀ ਗਾਰੰਟੀ ਹੋਊਗੀ ਬਾਈ ਜੀ।
ਠੀਕ ਹੈ। ਤੇ ਬਾਈ ਇਹਦੀ ਕੀ ਡਿਟੇਲ ਆ?
ਇਹ ਬਾਈ ਜੀ 2014 ਮਾਡਲ ਗੱਡੀ ਆ, 12ਵੇਂ ਮਹੀਨੇ ਦੀ, ਅਲਾਏ ਵੀਲ ਕਾਰ ਨੂੰ ਲੱਗੇ ਹੋਏ ਆ ਤੇ ਪੂਰੀ ਘੈਂਟ ਗੱਡੀ ਆ, ਨਵੀਂ ਕਾਰ ਆ ਜੀ,
ਠੀਕ ਹੈ ਬਾਈ। ਅੰਦਰੋਂ ਕਿਵੇਂ ਗੱਡੀ? ਲੈ ਮਿੱਤਰੋ, ਨਵੀਂ ਕਾਰ ਆ ਗਈ। ਫਸਟ ਪਾਰਟੀ ਆ ਬਾਈ, ਸੈਕੰਡ?
ਸੈਕਿੰਡ ਜੀ।
ਸੈਕੰਡ ਪਾਰਟੀ ਆ।
ਹਾਂਜੀ,
ਲੈ ਮਿੱਤਰੋ, ਸੈਕੰਡ ਪਾਰਟੀ ਆ, ਗੱਡੀ ਸੋਹਣੀ ਆ, ਸਾਫ ਸੁਥਰੀ ਗੱਡੀ ਆ। ਤੇ ਬਾਈ ਜੀ ਰੇਟ ਕਿੰਨਾ ਹੋਣ ਵਾਲਾ ਦਾ?
ਰੇਟ ਦੇ ਦਾਂਗੇ ਜੀ 3,80,000 ਦੇ ਵਿੱਚ NOC ਨਾਲ।
3,80,000 ਦੀ। ਲੈ ਮਿੱਤਰੋ, 3,80,000 ਦੀ ਮਿਲ ਜੂ, 14 ਮਾਡਲ ਆ, 12ਵੇਂ ਮਹੀਨੇ ਦੀ ਕਾਰ ਆ।
ਹਾਂਜੀ ਬਾਈ ਜੀ,
ਠੀਕ ਹੈ, ਲੱਖ ਰੁਪਏ ਭਰ ਕੇ ਵੀ ਮਿਲ ਜੂਗੀ।
ਮਿਲ ਜੂ ਬਾਈ ਜੀ।
ਲੈ ਮਿੱਤਰੋ, ਲੱਖ ਰੁਪਏ ਭਰ ਕੇ ਵੀ ਮਿਲ ਜੂ, ਪਰ ਤੁਹਾਡਾ ਸਿਬਲ ਸਕੋਰ ਵਧੀਆ ਹੋਣ ਵਾਲਾ ਮੇਰਾ ਵੀਰ, ਇਹ ਨਾ ਕਹੋ ਵੀ ਕਿਤੇ 550 600 ਸਾਡਾ ਸਿਬਲ ਸਕੋਰ ਲੱਖ ਰੁਪਏ ਦੇ ਕੇ ਮਿਲ ਜੂ। ਹੈ ਸਿਬਲ ਸਕੋਰ ਵਧੀਆ ਹੈ, ਗੱਡੀ ਲੈ ਜਾ ਮੇਰਾ ਭਰਾ, ਹਨਾ।
ਹਾਂਜੀ, ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਤੇ ਬਾਕੀ
ਸਿਬਲ ਸਕੋਰ ਤੇ ਜਿਹੜੀ ਬੈਂਕ ਦੀ ਫਾਰਮੈਲਿਟੀ ਆ ਉਹ ਪੂਰੀ ਹੋਣੀ ਚਾਹੀਦੀ ਹੈ ਜੀ, ਲੋਨ ਹੱਸ ਕੇ ਹੋ ਜਾਂਦਾ ਜੀ।
ਠੀਕ ਹੈ, ਹੱਸ ਕੇ ਬੰਦਾ।
ਹਾਂਜੀ,
ਠੀਕ ਹੈ, ਕੋਈ ਤੋਹਫਾ ਤੂਫਾ ਹੀ ਦੇ ਦਿਓ ਗੱਡੀ 'ਚ,
ਤੋਹਫਾ ਤੁਹਾਨੂੰ ਦਿੰਨੇ, ਵੀਡੀਓ ਚੱਲਣ ਦੋ ਜੀ ਅੱਗੇ।
ਇਹਦੇ ਵੀ ਦੇ ਦਿਓ ਕੋਈ ਤੋਹਫਾ।
ਲਓ ਜੀ, ਇਹਦੀ ਲੈ ਲਓ।
ਕੀ ਗੱਲ ਬਾਤ ਦੀ?
ਇਹ ਬਾਈ ਜੀ 2014 ਮਾਡਲ ਆ, ਪਹਿਲੇ ਨਾਂ ਤੇ ਆ।
ਪਹਿਲੇ ਨਾਂ ਤੇ ਆ।
ਹਾਂਜੀ, ਟਾਇਰ ਨਵੇਂ ਕਾਰ ਦੇ ਜੀ,
ਲੈ ਮਿੱਤਰੋ, ਟਾਇਰ ਨਵੇਂ ਆ, 14 ਮਾਡਲ ਆ, ਰੰਗ ਪੇਂਟ ਦੀ।
ਨਾਨ ਐਕਸੀਡੈਂਟਲ ਆ, ਰੰਗ ਪੇਂਟ ਲੈ ਇੱਕ ਅੱਧੇ ਪੀਸ ਤੇ ਟੱਚਿੰਗ ਹੈਗੀ ਆ।
ਠੀਕ ਹੈ। ਲੈ ਮਿੱਤਰੋ, ਐਂਡਰੋਇਡ ਪਲੇਅਰ ਵਗੈਰਾ ਹੈਗਾ ਗਾ।
ਹਾਂਜੀ,
ਤੇ ਬਾਈ ਜਿਹੜੀ ਚੀਜ਼ ਹੋਊ ਗੱਡੀ ਦੱਸ ਕੇ ਦੇਵੋਗੇ?
ਦੱਸ ਕੇ ਬਾਈ ਜੀ,
ਲੈ ਮਿੱਤਰੋ, ਦੱਸ ਕੇ ਦੇਣਗੇ, ਕੋਈ ਚੀਜ਼ ਦਾ ਓਲਾ ਨਹੀਂ। ਬਾਕੀ ਗੱਡੀ ਸੋਹਣੀ ਆ, ਸਾਫ ਸੁਥਰੀ ਆ, ਡੀਜ਼ਲ ਵੇਰੀਐਂਟ ਆ ਨਾ ਬਾਈ ਇਹ?
ਡੀਜ਼ਲ ਬਾਈ ਜੀ।
ਕਿੰਨੇ ਦੀ ਗੱਡੀ ਆ ਇਹ?
ਕਿੰਨੇ ਦੇ ਦਈਏ ਜੀ
ਉਹਦਾ 14 ਮਾਡਲ ਦਾ, ਉਹਨਾਂ ਦਾ ਚਾਰ ਚੂਰ ਤੋਂ ਉੱਤੇ ਹੀ ਮੰਗੋਗੇ ਬਾਈ।
ਗੱਡੀ? ਆਪਾਂ ਦੇ ਦਾਂਗੇ ਬਾਈ ਜੀ 3,45,000 ਦੇ ਵਿੱਚ NOC ਨਾਲ, 345 NOC ਨਾਲ।
3,45,000 ਦੀ ਬਾਈ। ਬਾਈ ਡੈਰੀ ਡੂਰੀ ਚੈੱਕ ਕਰ ਲਓ ਯਾਰ।
ਸਾਰਾ ਚੈੱਕ ਕਰਕੇ ਆਪਾਂ ਜੀ ਤੋਹਫਾ ਤੁਸੀਂ ਤੋਹਫਾ ਕਿਹਾ ਜੀ, ਆਪਾਂ ਤੋਹਫਾ ਦਿੱਤਾ ਭਰਾਵਾਂ ਨੂੰ
ਬਾਈ ਮਾਡਲ ਵੀ 14 ਹੀ। ਲੈ ਮਿੱਤਰੋ, ਤੋਹਫਾ ਆ। ਠੀਕ ਹੈ, 3,45,000 ਦੀ 14 ਮਾਡਲ ਗੱਡੀ ਲੈ ਜਾਓ ਬਾਈ। ਕੋਈ ਇੰਜਨ ਉਂਜਣ ਦਾ ਨਹੀਂ ਚੱਕਰ ਕੋਈ?
NOC ਨਾਲ। ਨਾ ਨਾ, ਇੰਜਨ ਦੀ, ਗੇਅਰ ਦੀ, ਕਾਗਜ਼ਾਂ ਦੀ ਫੁੱਲ ਗਾਰੰਟੀ ਹੈ ਬਾਈ ਜੀ, NOC ਨਾਲ ਰੇਟ ਹੈ ਜੀ,
NOC ਨਾਲ ਰੇਟ ਆ ਨਾ ਇਹ? NOC ਨਾਲ ਰੇਟ ਆ ਬਾਈ, ਗੱਲਬਾਤ ਕਰ ਲਿਓ। ਉਦਾਂ 1 ਲੱਖ ਰੁਪਏ ਲੈ ਜਾਓ, ਆਹ ਗੱਡੀ ਲੈ ਜਾਓ ਹਨਾ, ਬਾਕੀ ਹੋ ਜੂ ਲੋਨ ਆ ਨਾ ਬਾਈ।
ਬਾਕੀ ਲੋਨ ਕਰਾ ਦਾਂਗੇ ਜੀ।
ਠੀਕ ਹੈ ਬਾਈ, ਅੱਗੇ ਕਿਹੜੀ ਆ ਗਈ ਗੱਡੀ ਆ?
ਇਹ ਬਾਈ ਜੀ ਸਵਿਫਟ 2015 ਮਾਡਲ VDI ਹੈ ਜੀ।
ਇਹਦੇ ਵੀ ਤੋਹਫਾ ਦੇ ਦੋਗੇ?
ਹਾਂ, ਤੋਹਫਾ ਕਾਰ ਜੀ।
ਲੈ ਮਿੱਤਰੋ, ਤੋਹਫਾ ਇਹਦੇ ਵੀ ਮਿਲੂਗਾ। 15 ਮਾਡਲ ਆ, ਕੀ ਗੱਲਬਾਤ ਆ ਉਹਦੇ ਦੀ?
ਇਹਦੇ ਚਾਰੇ ਟਾਇਰ ਨਵੇਂ ਆ ਜੀ, 2015 ਮਾਡਲ ਆ ਤੇ ਪੂਰੇ ਸਾਲ ਦਾ ਕਾਰ ਦਾ ਬੀਮਾ।
ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਅੰਦਰੋਂ ਦਿਖਾ ਦਿੰਦੇ ਆਪਾਂ ਭਰਾਵਾਂ ਨੂੰ,
ਅੰਦਰੋਂ ਕਿਵੇਂ ਆ ਗੱਡੀ ਇਹ? ਲੈ ਮਿੱਤਰੋ, ਅੰਦਰੋਂ ਦਿਖਾਉਂਦੇ ਆ ਤੁਹਾਨੂੰ ਬਾਈ।
ਤੋਹਫਾ ਕਾਰ ਆ ਜੀ ਅੰਦਰੋਂ,
ਅੰਦਰੋਂ ਦਾ ਬਾ ਕਮਾਲ ਹੀ ਗੱਡੀ ਆ ਬਾਈ, ਚੈੱਕ ਕਰੋ, ਕ੍ਰੋਮਿੰਗ ਦੇਖੋ ਤੁਸੀਂ, ਸੋਹਣਾ ਡੈਸ਼ਬੋਰਡ ਆ, ਘੈਂਟ ਗੱਡੀ ਹੈਗੀ, ਸਾਫ ਸੁਥਰੀ ਗੱਡੀ ਆ, ਰੰਗ ਪੈਂਟ ਦੀ ਜੈਨੂਨ ਆ ਨਾ ਬਾਈ ਗੱਡੀ?
ਜੈਨੂਨ ਬਾਈ ਜੀ, ਜੈਨੂਨ।
ਲੈ ਮਿੱਤਰੋ, ਬੰਪਰ ਛੱਡ ਕੇ ਗੱਡੀ ਤਕਰੀਬਨ ਬਾਈ ਕੋਲ ਓਰੀਜਨਲ ਹੀ ਹੁੰਦੀ ਹੈਗੀ। ਠੀਕ ਹੈ, ਬਾਕੀ ਜਿੱਥੇ ਤੁਸੀਂ ਮਰਜ਼ੀ ਚੈੱਕ ਕਰਾ ਲਿਓ। ਇੰਜਨ ਗੇਅਰ ਦੀ ਵਧੀਆ।
ਹਾਂਜੀ ਬਾਈ ਜੀ, ਇੰਜਨ ਗੇਅਰ ਦੀ ਗਾਰੰਟੀ ਜੀ।
ਦੋ ਤੋਹਫਾ ਵੀਰੇ ਤੇ 15 ਮਾਡਲ ਦੇ।
ਇਹ 385 ਦੀ NOC ਨਾਲ ਜੀ।
ਪੱਕੀ ਗੱਲ ਆ ਬਾਈ?
ਹਾਂਜੀ ਬਾਈ ਜੀ,
3,85,000 ਦੀ ਬਾਈ ਗੱਡੀ ਮਿਲ ਜੂ, 2015 ਮਾਡਲ। ਠੀਕ ਹੈ ਜੀ ਬਾਈ, ਮੋਬਾਈਲ ਨੰਬਰ ਚੱਲ ਰਿਹਾ ਹੋਊ ਸਕਰੀਨ ਤੇ, ਚੱਕ ਲਓ ਮੇਰਾ ਭਰਾ ਜਲਦੀ ਤੋਂ ਜਲਦੀ, ਮੌਕਾ ਬਾਈ ਹੱਥੋਂ ਨਾ ਗਵਾ ਲਿਓ। ਆਹ ਰੇਟ ਦੇ ਵਿੱਚ ਬਾਈ ਗੱਡੀਆਂ ਘੱਟ ਮਿਲਦੀਆਂ ਨੇਗੀਆਂ। ਠੀਕ ਹੈ, ਅੱਗੇ ਇੱਧਰ ਆ ਗਈ ਬਾਈ 50 ਨੰਬਰ ਦੀ ਆ।
ਪੰਜਾਬ ਨੰਬਰ ਡਿਜ਼ਾਇਰ ਬਾਈ ਜੀ,
ਠੀਕ ਹੈ, ਕੀ ਗੱਲਬਾਤ ਹੈ ਦੀ?
VDI ਹੈ ਜੀ, ਬਰਨਾਲਾ ਨੰਬਰ ਕਾਰ ਆ।
ਠੀਕ ਹੈ।
ਸਿਲਵਰ ਕਲਰ ਦੀ ਅਲਾਈ ਵੀਲਾਂ ਦੇ ਵਿੱਚ ਘੈਂਟ ਗੱਡੀ ਹੈ ਜੀ।
ਅੰਦਰੋਂ ਵਧੀਆ ਬਾਈ ਕਾਰ?
ਪੂਰੀ ਚੰਗੀ ਗੱਡੀ ਹੈ ਬਾਈ ਜੀ।
ਅੰਦਰੋਂ ਦਿਖਾ ਦੇ ਬਾਈ ਵਧੀਆ ਤਰੀਕੇ ਨਾਲ, ਲਖਵਿੰਦਰ ਨੂੰ ਕਹੂੰ ਵਧੀਆ ਤਰੀਕੇ ਨਾਲ ਦਿਖਾ ਦੇ ਅੰਦਰੋਂ। ਸਿਲਵਰ ਕਲਰ 'ਚ ਬਹੁਤ ਸੋਹਣੀ ਕਾਰ ਆ, ਤਕਰੀਬਨ ਬਾਈ ਜੈਨੂਅਨ ਜਿਹਾ ਪੇਂਟ ਹੈਗਾ, ਠੀਕ ਹੈ। ਲੱਗੀ ਵੱਜੀ ਦੀ ਜ਼ਿੰਮੇਵਾਰੀ ਹੈ ਬਾਈ?
ਜ਼ਿੰਮੇਵਾਰੀ ਬਾਈ ਜੀ।
ਇੰਜਨ ਗੇਅਰ ਦੀ ਜਮਾ ਓਕੇ?
ਗਾਰੰਟੀ ਬਾਈ ਜੀ।
ਲੈ ਮਿੱਤਰੋ, ਇੰਜਨ ਗੇਅਰ ਵਧੀਆ ਹੈਗਾ, ਅੰਦਰੋਂ ਘੈਂਟ ਗੱਡੀ ਆ। ਰੇਟ ਕਿੰਨਾ ਦਾ ਫਿਰ?
ਰੇਟ ਕਾਰ ਦੇ ਦਾਂਗੇ ਬਾਈ ਜੀ ਆਪਾਂ 3,15,000 ਦੀ ਕਾਰ।
3,15,000 ਦੀ। ਲੈ ਮਿੱਤਰੋ, 3,15,000 ਦੀ ਇਹ ਗੱਡੀ ਮਿਲ ਜੂ।
ਹਾਂਜੀ ਬਾਈ ਜੀ।
ਗੱਲਬਾਤ ਤੁਸੀਂ ਕਰ ਲਿਓ, ਲੋਨ ਹੋ ਜੂ ਨਾ ਵੀ ਇਹ ਤੇ?
ਹਾਂਜੀ ਬਾਈ ਜੀ, ਇਹ ਤੇ ਲੱਖ ਰੁਪਈਆ ਲੈ ਕੇ ਆਓ, ਬਾਕੀ ਲੋਨ ਕਰਾ ਦਾਂਗੇ ਜੀ।
ਲੱਖ ਰੁਪਏ ਭਰ ਕੇ। ਲੈ ਮਿੱਤਰੋ, ਵੈਸੇ ਤਾਂ ਲੱਖ ਰੁਪਏ ਭਰ ਕੇ ਸਾਰੀ ਮਿਲ ਜਾਣੀ ਜਿਹੜੇ ਮਰਜ਼ੀ ਲੈ ਜਾਣਾ।
ਹਾਂਜੀ ਬਾਈ, ਜਿਹੜਾ ਮਰਜ਼ੀ ਮਾਡਲ ਲੈ ਲਓ ਲੱਖ ਰੁਪਈਆ ਭਰ ਕੇ।
ਠੀਕ ਹੈ, ਲੱਖ ਰੁਪਏ ਭਰ ਕੇ ਬਈ ਜਿਹੜੀ ਮਰਜ਼ੀ ਗੱਡੀ ਲੈ ਜਾਓ, ਬਾਕੀ ਹੋ ਜੂ ਲੋਨ, ਠੀਕ ਹੈ। ਆਹ ਕਿੰਨਾ ਮਾਡਲ ਆ ਬਾਈ ਗੱਡੀ ਇਹ?
ਇਹ ਡਿਜ਼ਾਇਰ ਬਾਈ ਜੀ ਫਸਟ ਓਨਰ ਕਾਰ ਆ, 2014 VDI model ਆ ਜੀ।
ਠੀਕ ਹੈ ਬਾਈ।
ਘੈਂਟ ਸੀਟ ਕਵਰ ਆ ਗੱਡੀ ਦੇ।
ਬਾਈ ਅੰਦਰੋਂ ਦਿਖਾ ਲਖਵਿੰਦਰ ਨੂੰ, ਸੀਟ ਕਵਰ ਚੈੱਕ ਕਰਾ ਗੱਡੀ ਦੇ, ਬਹੁਤ ਸੋਹਣਾ ਇੰਟੀਰੀਅਰ ਆ ਬਾਈ। ਸੀਟ ਕਵਰ ਚੈੱਕ ਕਰੋ ਤੁਸੀਂ, ਗੱਡੀ ਸਾਫ ਸੁਥਰੀ ਆ, ਘੈਂਟ ਗੱਡੀ ਹੈਗੀ। VDI ਆ ਨਾ ਬਾਈ ਇਹ?
VDI ਬਾਈ ਜੀ।
ਠੀਕ ਹੈ, ਡੀਜ਼ਲ ਵੇਰੀਐਂਟ ਆ ਬਾਈ, 15 ਮਾਡਲ ਡਿਜ਼ਾਇਰ ਹੈ ਨਾ?
ਹਾਂਜੀ ਬਾਈ, 14 ਮਾਡਲ।
14 ਮਾਡਲ।
ਹਾਂਜੀ।
ਠੀਕ ਹੈ, ਕਿੰਨਾ ਰੇਟ ਆ ਦਾ?
3,80,000 ਰੁਪਈਆ NOC ਨਾਲ ਜੀ।
3,80,000 ਦੀ। ਲੈ ਮਿੱਤਰੋ, 3,80,000 ਦੀ ਆ ਗੱਡੀ ਮਿਲ ਜੂ।
ਹਾਂਜੀ,
ਲੈ ਵੀ ਦੋਸਤੋ, ਸਾਗਰ ਦੀ ਬੋਡੀ ਤੋਂ ਆਪਾਂ ਗੱਡੀ ਖੋਹ ਕੇ ਲੈ ਕੇ ਆਏ। ਤੇ ਬਾਈ ਕਿੰਨੇ ਕੁ ਮਿਲ ਗਈ ਜਾ ਕੇ?
ਬਹੁਤ ਔਖੀ ਗੱਡੀ ਮਿਲੀ ਆ ਬਾਈ ਜੀ, ਸਾਰੇ ਪੰਜਾਬ ਦੀਆਂ ਚੀਕਾਂ ਕਢਾਤੀਆਂ ਬਾਈ ਜੀ।
ਠੀਕ ਹੈ, ਕਾਫੀ ਲੰਬੀ ਸਾਗਰ ਦੀ ਬੋਡੀ ਤੋਂ ਲਿਆਂਦੀ ਆ ਬਾਈ, ਖੋ ਗਿਆ ਇੰਡੀਕਾ ਨਾ ਵੀਰੇ?
ਹਾਂਜੀ ਬਾਈ ਜੀ।
ਕੀ ਗੱਲਬਾਤ ਆ ਦੀ?
ਇਹ ਬਾਈ ਜੀ 2010 ਮਾਡਲ ਆ, ਸੈਕੰਡ ਓਨਰ ਕਾਰ ਆ, ਓਰੀਜਨਲ ਬਰਨਾਲਾ ਨੰਬਰ ਦੀ ਕਾਰ ਆ ਜੀ।
ਠੀਕ ਹੈ। ਠੀਕ ਹੈ।
ਘੈਂਟ ਗੱਡੀ ਆ,
ਲੈ ਮਿੱਤਰੋ, ਅੰਦਰੋਂ ਚੈੱਕ ਕਰ ਲਓ, ਓਨਰ ਸੈਕੰਡ, ਪੰਜਾਬ ਨੰਬਰ ਦੀ। ਤੇ ਬਾਈ ਟਾਇਰ ਟੂਰ ਵਧੀਆ ਪਏ ਨੇਗੇ, ਠੀਕ ਹੈ। ਓਰੀਜਨਲ ਆ ਵੀਰੇ ਤੋਂ ਤਕਰੀਬਨ?
ਓਰੀਜਨਲ ਸਾਰੀ ਕਾਰ ਜੀ।
ਲੈ ਮਿੱਤਰੋ, ਸਾਰੀ ਗੱਡੀ ਓਰੀਜਨਲ ਆ, ਠੀਕ ਹੈ। ਜੇ ਕਿਸੇ ਹੋਰ ਦੀ ਬੋਟੀ ਨੇ ਸਿੱਖਣੀ ਹੈਗੀ ਤਾਂ ਰੇਟ ਦੱਸ ਦਿਓ ਫਿਰ ਉਹ ਜਿਹਾ।
ਰੇਟ ਦੇ ਦਾਂਗੇ ਬਾਈ ਜੀ 75,000 ਦੀ ਖਾਤਰ।
ਲੈ ਮਿੱਤਰੋ, 75,000 ਦੀ ਇਹ ਗੱਡੀ ਮਿਲ ਜੂ, ਕਿਸੇ ਵੀਰ ਨੇ ਲੈਣੀ ਆ ਸਿੱਖਣ ਵਾਸਤੇ। ਹੁਣ ਤਾਂ ਮਸ਼ਹੂਰ ਹੋ ਗਈ ਵੈਸੇ ਹਨਾ ਸਿੱਖਣ ਵਾਲੇ ਜੋ।
ਹਾਂਜੀ ਬਾਈ ਜੀ, ਇੰਡੀਕਾ ਦਾ ਦੁਬਾਰੇ ਨਾਂ ਕੱਢਤਾ ਬਾਈ।
ਠੀਕ ਹੈ, ਦੁਬਾਰੇ ਨਾ ਕੱਢਤਾ ਨਾ।
ਹਾਂਜੀ,
ਠੀਕ ਹੈ, ਲੈ ਮਿੱਤਰੋ ਗੱਲਬਾਤ ਕਰ ਲਿਓ, ਠੀਕ ਹੈ। ਗੱਡੀ ਇੰਜਨ ਗੇਅਰ ਦੀ ਵਧੀਆ ਵੀਰੇ?
ਪੂਰੀ ਨਵੀਂ ਗੱਡੀ ਆ ਬਾਈ ਜੀ, ਬਸ ਸਿੰਗਲ ਹੈਂਡ ਸਾਗਰ ਦੇ ਘਰ ਦੀ ਹੱਥ ਚੱਲੀ ਆ।
ਠੀਕ ਹੈ। ਲੈ ਮਿੱਤਰੋ, ਘੈਂਟ ਗੱਡੀ ਆ, ਗੱਲਬਾਤ ਤੁਸੀਂ ਕਰ। ਠੀਕ ਹੈ ਬਈ। ਯਾਰ ਆਪਣੇ ਕੋਲ ਨਾ ਜ਼ਿਆਦਾ ਡਿਮਾਂਡ ਰਹਿੰਦੇ ਯਾਰ ਵੀ ਘੱਟ ਡਾਊਨ ਪੇਮੈਂਟ ਵਾਲੀ ਗੱਡੀ ਹੈਗੀ ਆਪਣੇ ਕੋਲ ਕੋਈ 20 50 ਹਜ਼ਾਰ ਵਾਲੀ?
ਹੈਗੀ ਆ ਬਾਈ ਜੀ, ਆਪਾਂ ਪੈਸੇ ਨਹੀਂ ਲੈਂਦੇ ਬਾਈ, ਸਿਬਲ ਸਕੋਰ ਵਧੀਆ ਹੋਵੇ ਗੱਡੀ ਦੇਵਾਂਗੇ।
ਅੱਛਾ, ਆਹ ਗੱਡੀ।
ਹਾਂਜੀ,
ਠੀਕ ਹੈ, ਜ਼ੀਰੋ ਡਾਊਨ ਪੇਮੈਂਟ ਹੈ।
ਜ਼ੀਰੋ ਡਾਊਨ ਪੇਮੈਂਟ ਜੀ।
ਲੈ ਮਿੱਤਰੋ, ਜ਼ੀਰੋ ਡਾਊਨ ਪੇਮੈਂਟ ਤੇ ਆਹ ਗੱਡੀ ਮਿਲ ਜੂ ਤੁਹਾਨੂੰ। ਕੀ ਮਾਡਲ ਆ, ਕੀ ਡਿਟੇਲ ਆ ਦੀ?
ਇਹ ਬਾਈ ਜੀ ਡੀਜ਼ਲ ਵੇਰੀਐਂਟ Honda Amaze 2016 model car ਆ, ਸੈਕੰਡ ਓਨਰ ਕਾਰ ਆ ਜੀ।
ਠੀਕ ਹੈ ਬਾਈ,
ਤੇ ਇਹ ਗੱਡੀ ਆਪਾਂ ਦੇ ਦਾਂਗੇ 3,80,000 ਪ੍ਰਾਈਜ਼ ਆ, ਤੇ 380 ਦਾ ਹੀ ਕਰਾਵਾਂਗੇ ਕਾਰ ਤੇ ਲੋਨ ਬਾਈ ਜੀ, ਫੁੱਲ ਲੋਨ ਹੋ ਜਾਊਗਾ ਜੀ।
ਫੁੱਲ ਲੋਨ ਹੋ ਜੂ ਇਹਦੇ ਤੇ। ਲੈ ਮਿੱਤਰੋ, 3,80,000 ਦਾ ਹੀ ਲੋਨ ਹੋ ਜੂਗਾ। ਗੱਡੀ ਅੰਦਰੋਂ ਘੈਂਟ ਆ, diesel variant, Punjab number, Honda Amaze 16 model, 2016 ਮਾਡਲ ਆ।
16 model ਆ ਜੀ।
ਬਾਕੀ ਗੱਲਬਾਤ ਤੁਸੀਂ ਕਰ ਲਿਓ, ਠੀਕ ਹੈ। ਬੱਸ ਦਾ ਕਿਰਾਇਆ ਜੇਬ ਚ ਪਾ ਕੇ ਲੈ ਜਾਓ, ਗੱਡੀ ਲੈ ਜਾਓ। ਅੱਗੇ ਕਹਿੰਦੇ ਇੱਧਰ ਆ ਗਈ ਵੀਰੇ ਗ੍ਰੇ ਕਲਰ ਦੇ ਵਿੱਚ ਆਪਣੇ ਕੋਲ।
2017 ਮਾਡਲ ਆ ਜੀ ਸਵਿਫਟ।
ਠੀਕ ਹੈ ਬਾਈ।
ਸਿੰਗਲ ਓਨਰ ਕਾਰ ਆ, ਸਿੰਗਲ ਏਅਰ ਬੈਗ ਵਾਲੀ ਆ।
ਸਿੰਗਲ ਏਅਰ ਬੈਗ ਵਾਲੀ ਆ।
ਹਾਂਜੀ ਬਾਈ ਜੀ।
ਠੀਕ ਹੈ ਬਾਈ।
ਤੇ ਦੋਨੇ ਚਾਬੀਆਂ ਕਾਰ ਦੀਆਂ ਨਾਲ ਆ।
ਠੀਕ ਹੈ ਬਾਈ।
ਕਾਰ ਦੀ ਕੀਮਤ ਆ ਜੀ 4,50,000 ਰੁਪਈਆ NOC ਦੇ ਨਾਲ ਆ ਜੀ।
4,50,000।
ਹਾਂਜੀ ਬਾਈ ਜੀ।
ਉਹ ਬਾਈ 17 ਮਾਡਲ ਆ ਇਹ।
17 ਮਾਡਲ ਆ ਬਾਈ ਜੀ।
ਲੈ ਮਿੱਤਰੋ, 2017 ਮਾਡਲ ਗੱਡੀ ਆ, 4.5 ਲੱਖ ਰੁਪਏ ਦੀ ਮੇਰੇ ਭਰਾ ਮਿਲ ਜੂ ਇਹ ਤੁਹਾਨੂੰ। ਠੀਕ ਹੈ, ਆਹ ਰੇਟ ਬਾਈ ਕਿਤੋਂ ਨਹੀਂ ਮਿਲਣੇ। ਜੇ ਕਿਸੇ ਵੀਰ ਨੇ ਇਹ ਗੱਡੀ ਲੈਣੀ ਆ ਤਾਂ ਬਾਈ ਜੀ ਗੱਲਬਾਤ ਕਰ ਲਓ, ਲੱਖ ਰੁਪਏ ਭਰ ਕੇ ਫਿਰ ਵੀ ਮਿਲ ਜੂ।
ਹਾਂਜੀ ਬਾਈ ਜੀ, ਲੱਖ ਰੁਪਈਆ ਡਾਊਨ ਪੇਮੈਂਟ ਲੈ ਕੇ ਆਓ, ਬਾਕੀ ਕਰਾ ਕੇ ਦੇਵਾਂਗੇ ਆਪਾਂ ਲੋਨ।
ਠੀਕ ਹੈ, ਲੈ ਮਿੱਤਰੋ ਲੋਨ ਵੀ ਹੋ ਜੂ ਤੇ ਬਾਕੀ ਗੱਲਬਾਤ ਤੁਸੀਂ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਬਾਈ ਇੱਕ ਵਾਰੀ ਆਪਣਾ ਐਡਰੈਸ ਸਮਝਾ ਦਿਓ ਜੀ।
ਐਡਰੈਸ ਬਾਈ ਜੀ ਆਪਣਾ ਪਿੰਡ ਦੱਦਾਹੂਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਬਾਈ।
ਰਾਏਕੋਟ ਤੋਂ 8 ਕਿਲੋਮੀਟਰ ਬਰਨਾਲਾ ਰੋਡ ਤੇ ਪਿੰਡ ਆ।
ਠੀਕ ਹੈ ਬਾਈ।
ਦੱਦਾਹੂਰ ਨਹਿਰ ਦਾ ਪੁਲ ਮਸ਼ਹੂਰ ਆ, ਪੁਲ ਦੇ ਉੱਪਰ ਹੀ ਆਪਣਾ ਕਾਰ ਬਾਜ਼ਾਰ ਆ ਜੀ।
ਠੀਕ ਹੈ ਜੀ। ਲੈ ਮਿੱਤਰੋ, ਪੁਲ ਦੇ ਉੱਤੇ ਕਾਰ ਬਾਜ਼ਾਰ ਹੈਗਾ। ਜਦੋਂ ਆਪਾਂ ਬਰਨਾਲੇ ਤੋਂ ਆਪਾਂ ਰਾਏਕੋਟ ਨੂੰ ਜਾਂਦੇ ਹਾਂ ਨਾ, ਦੱਦਾਹੂਰ ਨਹਿਰ ਦਾ ਪੁਲ ਹੈਗਾ, ਉੱਥੇ ਇਹ ਗੱਡੀਆਂ ਬਾਈ ਖੜੀਆਂ ਨੇ, ਬਾਈ ਦਾ ਰੋਡ ਦੇ ਉੱਤੇ ਸ਼ਾਪ ਆ ਗਈ, ਗੱਲਬਾਤ ਕਰ ਲਿਓ। ਠੀਕ ਹੈ ਵੀਰੇ, ਹੈ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਰੇਟ ਵੀ ਬਹੁਤ ਸੋਹਣੇ ਸੀ ਬਾਈ।
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੈ ਖਾਸ ਕਰਕੇ ਸਾਗਰ ਦੀ ਵਹੁਟੀ ਲੈ ਕੇ ਆਉਂਦੇ ਆ ਜਿਹੜੀ।
ਘੈਂਟ ਰੇਟ ਸੀ ਤੇ ਘੈਂਟ ਗੱਡੀਆਂ ਸੀ। ਹਾਂਜੀ ਹਾਂ, ਠੀਕ ਹੈ ਬਾਈ ਜੀ।
ਠੀਕ ਹੈ ਬਈ, ਸਤਿ ਸ਼੍ਰੀ ਅਕਾਲ ਜੀ।